ਹੁਣ ਕੱਲ ਤੀਜੀ ਇੱਕ ਹੋਰ ਦੀਵਾਲੀ ਕਹਿੰਦੇ।
ਕੱਲ ਵਿਸ਼ਵਕਰਮਾ ਜੀ ਆ ਜੀ, ਤੇ ਡੈਕੋਰੇਸ਼ਨ ਦਾ ਸਮਾਨ ਕੋਈ ਲੈ ਕੇ ਹੀ ਨਹੀਂ ਗਿਆ ਐਤਕੀ, ਬਹੁਤ ਘੱਟ।
ਦਸ ਮਿੰਟ ਬਾਅਦ ਉੱਥੇ ਪਹੁੰਚਿਆ ਹੋਊਗਾ ਸੈਂਟਰ 'ਚ, ਪੱਤੀਆਂ ਲਿਆ।
ਇਹ ਜਿਹੜਾ ਫੈਸਟੀਵਲ ਹੈ, ਖੁਸ਼ੀਆਂ ਦਾ ਤਿਉਹਾਰ ਆ, ਇਹ ਇਹਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹਦੇ ਵਿੱਚ ਆਪਾਂ ਨੂੰ ਇੱਕ ਯੂਨਿਟੀ ਦਾ ਵੀ ਮੈਸੇਜ ਮਿਲਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਹੈਗੀ ਇੱਕੀ ਤਰੀਕ, ਯਾਨੀ ਕਿ ਦੀਵਾਲੀ ਵਾਲਾ ਦਿਨ, ਤੇ ਕਈਆਂ ਨੇ ਦੀਵਾਲੀ ਕੱਲ੍ਹ ਵੀਹ ਤਰੀਕ ਨੂੰ ਮਨਾਈ। ਤੇ ਅੱਜ ਦਾ ਵਲੋਗ ਹੈਗਾ ਲੁਧਿਆਣੇ ਤੋਂ ਰਾਏਕੋਟ ਆਪਾਂ ਚੱਲੇ ਆ ਮੱਥਾ ਟੇਕਣ ਵੱਡੇ ਵਡੇਰਿਆਂ ਦੇ। ਉਹ ਅਸੀਂ ਦੀਵਾਲੀ ਵਾਲੇ ਦਿਨ ਹੀ ਜਾਂਦੇ ਹਾਂ। ਤੇ ਚਲੋ ਚੱਲਦੇ ਹਾਂ, ਤੇ ਵੀਡੀਓ ਤੇ ਕਲਿੱਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚਲੋ ਸਫ਼ਰ ਸ਼ੁਰੂ ਕਰਦੇ ਹਾਂ। ਅੱਧਾ ਕਿੱਲੋ।
ਹੋਰ ਭਾਜੀ?
ਵਧੀਆ ਜੀ।
ਇਹ ਮੂਵੀ
ਵਲੋਗ ਬਣਾਉਂਦੇ ਹੋ ਜੀ ਤੁਸੀਂ?
ਹਾਂ।
ਖੁਸ਼ ਹੋ ਗਏ।
ਕਿਹੜਾ ਚੈਨਲ ਹੈ ਜੀ?
ਦੀਪ ਸਾਇੰਸ ਵਲੋਗ। ਇੱਧਰ ਨੂੰ ਮੂੰਹ ਕਰ, ਤੇਰਾ ਫੇਸ ਵੀ ਆਜੂ ਥੋੜ੍ਹਾ ਜਿਹਾ। ਇਹ ਤਾਂ YouTube ਤੇ ਹੁੰਦਾ ਆ।
ਹੋਰ ਭਾਜੀ?
ਬਸ ਵੀਰੇ, ਮੈਂ ਚੈਨਲ ਦਾ ਨਾਮ ਦੱਸਤਾ ਹੈ।
ਦੀਪ ਸਿੰਘ ਜੀ।
Deep Sains, S A I N S.
Deep Sains.
ਹਾਂ ਵੀ ਨਾ ਜੀ ਨਾ, ਬਾ ਉਹ ਪੁੱਛਦੇ
ਇਹ ਤਾਂ ਵੱਡੇ ਇਹ ਤਾਂ ਵੱਡੇ ਭਾਈ ਸਾਡੀ ਫੋਟੋ ਫਿਰ ਤਾਂ ਮੈਂ
ਬਸ ਬਸ।
ਚੱਲੇ ਨੇ ਵਾਪਸ।
ਚੱਲੇ ਨੇ।
ਹੋਰ।
ਹਾਂਜੀ।
ਅਕਾਲ ਜੀ, ਸਤਿ ਸ੍ਰੀ ਅਕਾਲ।
Hello, happy Diwali.
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ।
ਦੀਵਾਲੀ ਕੀ ਸ਼ੁਭਕਾਮਨਾਏਂ ਆਪ।
ਹਾਂਜੀ, ਸਤਿ ਸ਼੍ਰੀ ਅਕਾਲ। ਕੈਮਰਾ ਵਾ ਤੁਹਾਡੀ ਫੋਟੋ ਲਈ। ਠੀਕ ਆ, ਠੀਕ ਆ। ਆਪਾਂ ਸਾਰਿਆਂ ਨੂੰ ਲੈ ਲੈਣਾ, ਇਹ ਯਾਦਗਾਰ ਰਹਿਣੀਆਂ ਚੀਜ਼ਾਂ, ਪਤਾ ਤੈਨੂੰ ਪਤਾ ਇਹ ਮੈਮਰੀ ਰਹਿਣੀ ਆਪਣੇ ਕੋਲੇ। ਬੋਲੋ ਕੁਛ। ਕੀ ਬੋਲੀ? ਇਹਨੂੰ ਬੰਦ ਕਰ ਤੇ ਨਾਲ ਹੀ ਬੋਲਣਾ ਸ਼ੁਰੂ ਕਰ ਦੇਣਾ।
ਕੋਈ ਇਹ ਜਿਹੜਾ ਫੈਸਟੀਵਲ ਹੈ, ਖੁਸ਼ੀਆਂ ਦਾ ਤਿਉਹਾਰ ਆ ਇਹ, ਇਹਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹਦੇ ਵਿੱਚ ਆਪਾਂ ਨੂੰ ਇੱਕ ਯੂਨਿਟੀ ਦਾ ਵੀ ਮੈਸੇਜ ਮਿਲਦਾ।
ਬਿਲਕੁਲ।
ਪਟਾਕੇ ਨੇ ਉਹ ਚਲਾਓ, ਜ਼ਰੂਰ ਚਲਾਓ, ਬਟ ਜ਼ਿਆਦਾ ਪੋਲਿਊਸ਼ਨ ਨਾ ਹੋਵੇ, ਕਿਸੇ ਖੁੱਲੀ ਥਾਂ ਤੇ ਚਲਾਓ।
ਹੂੰ।
ਬੱਚਿਆਂ ਤੋਂ ਜੇ ਚਲਵਾਉਣੇ ਆ ਤਾਂ ਨਾਲ ਉਹਨਾਂ ਦੇ ਖੜੋ, ਠੀਕ, ਉਹਨਾਂ ਨੂੰ ਇਕੱਲੇ ਨਾ ਛੱਡੋ।
ਹੂੰ ਬਿਲਕੁਲ।
ਸੋ ਤਰ੍ਹਾਂ ਤਰ੍ਹਾਂ ਦੇ ਹਾਦਸੇ ਹੋ ਸਕਦੇ ਨੇ, ਸੋ ਸਾਰੇ ਰਲ ਮਿਲ ਕੇ ਰਹੋ। Happy Diwali, God bless you, thank you.
ਤੁਸੀਂ ਕੁਝ ਮੈਸੇਜ ਦੋਗੇ ਚਾਚਾ ਜੀ?
ਮੈਂ ਤਾਂ ਭਾਈ ਮੈਸੇਜ ਇਹ ਦਿੰਨਾ ਭਾਈ, ਰਲ ਮਿਲ ਕੇ ਰਹੋ।
ਟਿੰਗ ਲਿੰਗ ਲਿੰਗ ਲਿੰਗ।
ਟਿੰਗ ਲਿੰਗ ਲਿੰਗ ਲਿੰਗ।
ਮੈਸੇਜ ਦੇ ਕੋਈ ਦੀਵਾਲੀ ਤੇ।
ਹੈਪੀ ਦੀਵਾਲੀ ਜੀ ਸਭ ਨੂੰ, ਤੇ ਸਾਰੇ ਖੁਸ਼ ਰਹੋ, ਰਲ ਮਿਲ ਕੇ ਰਹੋ। ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀਆਂ ਨਾਲ ਮਨਾਓ।
ਹੂੰ ਬਸ, ਬਿਲਕੁਲ। ਮੈਸੇਜ।
ਚੱਲ।
ਮੈਸੇਜ, ਮੈਸੇਜ, ਮੈਸੇਜ।
ਬੋਲ ਦੇ ਕਿ ਹੈਪੀ ਦੀਵਾਲੀ ਬੋਲ ਦੇ ਕੱਲਾ।
ਹੈਪੀ ਦੀਵਾਲੀ ਬੋਲ ਦੇ। ਸਾਰਿਆਂ ਨੂੰ।
ਐ ਨਹੀਂ ਕਿ ਹੈਪੀ ਦੀਵਾਲੀ ਐ।
ਤੂੰ ਵੀ ਹੈਪੀ ਦੀਵਾਲੀ ਬੋਲ ਦੇ।
Happy Diwali.
Happy Diwali.
ਤੇਰੀ ਉਹ ਗੱਲ ਕਰਦੇ ਆ।
ਵੀਡੀਓ।
ਦੀਵਾਲੀ ਜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਇੱਕ ਮਿੰਟ, ਇੱਕ ਮਿੰਟ, ਮਾਈਕ ਕਰ ਲਓ। ਚਲ।
ਬਸ ਕਰ ਯਾਰ ਮੈਂ।
ਬੋਲ, ਵਧਾਈਆਂ ਦੇ ਤੇ ਫਿਰ ਕੀ ਹੋ ਗਿਆ? ਉਦਾਂ ਵੀ ਸੋਸ਼ਲ ਮੀਡੀਆ ਤੇ ਪਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਦੀਵਾਲੀ।
ਹੈਪੀ ਦੀਵਾਲੀ ਤੇ ਮੁਬਾਰਕਾਂ ਜੀ ਸਭ ਨੂੰ।
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ।
ਹਾਂ, ਐ ਬਣੀ ਗੱਲ। ਬਸ ਬਸ।
ਹੈਪੀ ਦੀਵਾਲੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਇਹ ਹੈ ਜੀ ਆਪਣੀ ਜਗ੍ਹਾ, ਆਪਣੇ ਵੱਡੇ ਵਡੇਰੇ ਸੈਂਸ ਗੋਤ। ਇਹ ਪਤਾ ਯਾਦਗਾਰ ਹੀ ਹੈ ਆਪਣਾ, ਹਨਾ? ਆ ਘੱਟੋ ਘੱਟ ਸੌ ਸਾਲ ਪੁਰਾਣਾ ਹੋਊਗਾ।
ਹੂੰ, ਹੋਊਗਾ।
ਆਹ ਦਰਖਤ ਹੈ। ਅੱਛਾ ਜੀ।
ਹੋ ਰਿਹਾ ਸ਼ੂਟ?
ਹੂੰ, ਇੱਕ ਉਹਦੇ ਲਾਲ ਬੱਤੀ ਚੱਲਦੀ ਹੈ ਨਾ, ਇੱਕ ਕਲਿੱਕ ਤੇ ਸ਼ੂਟ ਆ, ਪਤਾ ਨਹੀਂ ਲੱਗਦਾ। ਹਾਂ,
ਹੈਪੀ ਦੀਵਾਲੀ ਮਿੱਤਰਾ।
ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੂੰ ਵੀ ਕਹਿ ਦੇ।
ਹੈਪੀ ਦੀਵਾਲੀ।
ਕਿਹਨੂੰ ਕਹਿ ਰਿਹਾ? ਕਿਹਨੂੰ? ਮੈਨੂੰ ਕਹਿ ਦੇ, ਕੈਮਰੇ ਨੂੰ ਕਹਿ ਰਿਹਾ?
ਬੰਦ ਹੋ ਗਿਆ।
ਇਦਾਂ ਨਹੀਂ ਬੰਦ ਹੁੰਦਾ।
Screen locked. ਅੱਛਾ, ਉਧਰੋਂ ਚੱਲੋ।
ਦੀਵਾਲੀ ਦੀਆਂ ਮੁਬਾਰਕਾਂ।
ਦੀਵਾਲੀ ਦੀਆਂ ਮੁਬਾਰਕਾਂ ਜੀ। ਰੌਣਕਾਂ ਲੱਗੀਆਂ ਹੋਈਆਂ ਲੁਧਿਆਣੇ ਦੇ ਵਿੱਚ, ਧੜਾ ਧੜ ਗਾਹਕ ਆ ਰਿਹਾ ਜੀ।
ਅੱਛਾ,
ਕੰਮਕਾਰ ਹੈ ਨਹੀਂਗਾ, ਗਾਹਕ ਬਹੁਤ ਆ। ਰੌਣਕਾਂ ਦੇਖੋ ਕਿਵੇਂ ਬਾਜ਼ਾਰ 'ਚ ਲੱਗੀਆਂ। ਪਹਿਲੋਂ ਅਸੀਂ ਮਾਲ ਵੇਚ ਜਾਂਦੇ ਸੀ ਦੋ ਘੰਟਿਆਂ 'ਚ ਸਾਰਾ, ਹੁਣ ਛੇਵਾਂ ਦਿਨ ਲੱਗਿਆ ਜੀ, ਹਜੇ ਤੱਕ ਮਾਲ ਬਚਿਆ ਪਿਆ ਜੀ। ਬਾਕੀ ਅੱਜ ਰਾਤ ਨੂੰ ਦੇਖੋ, ਰਾਤ ਤੱਕ ਜੇ ਕੁਛ ਦਸ ਵਜੇ ਤੱਕ ਵਿਕਦਾ ਤਾਂ ਅਸੀਂ ਲੋਕਾਂ ਦਾ ਧੰਨਵਾਦ ਕਰਾਂਗੇ ਜੀ,
ਉਹ ਕਹਿੰਦਾ ਗਾਹਕ ਤੇਰਾ ਦੜਾ ਦੜਾ।
ਹਾਂ,
ਸ਼ੁਕਰੀਆ ਅਦਾ ਕਰਾਂਗੇ, ਹੈਪੀ ਦੀਵਾਲੀ ਕਰਾਂਗੇ ਜੀ।
ਨਹੀਂ ਤਾਂ।
ਹੈਪੀ ਦੀਵਾਲੀ ਤਾਂ ਹੁਣ ਹੋਰ ਨਿਕਲ ਗਈ, ਹੋਰ ਕਿੰਨੀ ਹੈਪੀ ਦੀਵਾਲੀ ਕਰਨੀ ਆ? ਅਗਲੇ ਸਾਲ ਕਰਾਂਗੇ ਹੁਣ ਹੈਪੀ ਦੀਵਾਲੀ।
ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ ਮਾਲ ਕਿਵੇਂ ਬਚਿਆ ਪਿਆ ਜੀ। ਆਹ ਦੇਖ ਲਓ ਜੀ, ਇੱਕ ਗਾਹਕ ਖੜਾ, ਬਾਕੀ ਮਾਲ ਤੁਹਾਡੇ ਸਾਹਮਣੇ ਪਿਆ। ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ।
ਇਹ ਸਿਰਫ ਹੋਇਆ ਵਾ ਦੋ ਦੀਵਾਲੀਆਂ ਕਰਕੇ, ਹੁਣ ਕੱਲ ਤੀਜੀ ਇੱਕ ਹੋਰ ਦੀਵਾਲੀ ਕਹਿੰਦੇ।
ਹਾਂਜੀ, ਕੱਲ ਵਿਸ਼ਵਕਰਮਾ ਜੀ ਆ ਜੀ, ਤੇ ਆ ਡੈਕੋਰੇਸ਼ਨ ਦਾ ਸਮਾਨ ਕੋਈ ਲੈ ਕੇ ਹੀ ਨਹੀਂ ਗਿਆ ਐਤਕੀ, ਬਹੁਤ ਘੱਟ ਵਿਕਿਆ। ਪਤਾ ਨਹੀਂ ਕਾਹਤੇ ਵੀ ਦੀਵਾਲੀਆਂ ਦੋ ਹੋਣ ਕਰਕੇ। ਬਿਹਾਰ, ਝਾਰਖੰਡ, ਯੂਪੀ, ਮਥੁਰਾ ਇਹ ਸਾਰੇ ਕੱਲ ਮਨਾ ਲਈ ਜੀ। ਅੱਜ ਥੋੜੀ ਫਸੇ ਪਏ ਆ ਜੀ ਅਸੀਂ ਇੱਥੇ ਵੀ ਕੋਈ ਆਵੇ। ਹੁਣ ਮਥੁਰਾ ਤੇ ਬਿਹਾਰ ਤੇ ਝਾਰਖੰਡ ਦੇ ਬੰਦੇ ਸਾਰੇ ਕੱਲ ਭੁਗਤ ਗਏ, ਅੱਜ ਕਿਹੜਾ ਆਊਗਾ?
ਆਹ ਮਾਈਕ ਫੜੀ,
ਓਏ ਹੋਏ।
ਪੰਜਾਬੀ ਬੰਦੇ ਬਹੁਤ ਘੱਟ ਸਮਾਨ ਲਿਜਾ ਰਹੇ ਆ ਜੀ।
ਘਰੇ ਬਣਾਇਆ ਇੱਧਰ ਦਾ ਕਹਿੰਦਾ ਉਹ ਲਈਏ ਪਿੱਕ।
ਆ ਦੇਖੋ ਜੀ, ਔਖੇ ਬਹੁਤ ਆ। ਹੁਣ ਡਬਲ ਰੋਟੀਆਂ ਖਾਧੀਆਂ, ਰੋਟੀਆਂ ਵੀ ਨਹੀਂ ਖਾਧੀਆਂ, ਕੰਮ ਕਾਰ ਨਾ ਹੋਣ ਕਰਕੇ ਕਿਆ ਕਰੀਏ।
ਅੱਜ ਦਾ ਬਲੌਗ ਇਦਾਂ ਹੀ ਜਾਰੀ ਰਹੂਗਾ। ਹੁਣ ਆਪਾਂ ਚੱਲਾਂਗੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਦੇ ਮੈਨੂੰ ਇੱਕ।
ਇੱਕ ਮਿੰਟ। ਵਾਹਿਗੁਰੂ ਜੀ। ਦੀਪ ਸਿੰਘ ਗੁਰਦੁਆਰਾ ਸਾਹਿਬ ਮਾਡਲ ਟਾਊਨ ਮੱਥਾ ਟੇਕ ਚੁੱਕੇ ਹਾਂ ਤੇ ਹੁਣ ਜਾ ਰਹੇ ਹਾਂ ਆਪਾਂ ਘਰੇ।
ਓਮ ਜੈ ਲਕਸ਼ਮੀ ਮਾਤਾ।
ਅੱਗੇ ਨੂੰ ਆਓ, ਅੱਗੇ ਨੂੰ। ਕੀ ਯਾਰ, ਆਨ ਕਰਕੇ ਦੇਣਾ ਸੀ ਸਾਰਾ ਸਮਾਨ ਕਰਤਾ।
ਪਹਿਲਾਂ ਮੈਂ ਚਲਾਤਾ ਸੀ ਇੱਕ ਇੱਕ ਮੈਂ।
ਉਹ ਕੈਮਰੇ ਤੋਂ ਬਿਨਾਂ ਜਾਈ ਜਾਂਦੀ ਹੈ। ਲੋ ਦੋਸਤੋ, ਅੱਜ ਦਾ ਵਲੋਗ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਾਂਗੇ ਕੱਲ ਇੱਕ ਨਵੇਂ ਵਲੋਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਦੋ ਦੀਵਾਲੀਆਂ, ਕੱਲ ਦੀ ਤੇ ਅੱਜ ਦੀ। ਇੱਕ ਵਾਰ ਫਿਰ ਤੋਂ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਿਲਾਂਗੇ ਕੱਲ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੋਗ ਦੇ ਵਿੱਚ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।